ਬੇਨਤੀ ਕਰ ਰਿਹਾ ਸਾਂ, ਪੰਜਾਂ ਨੇ ਕੀ ਦੱਸਿਆ ਸਾਨੂੰ, ਕੀ ਕਰਨਾ ਹੈ, ਉਹਦੇ ਵੱਲ ਅਸੀਂ ਬੜੇ ਘੱਟ ਤੁਰੇ ਹਾਂ। ਕਿੰਨੇ ਕੁ ਲੋਕ ਤੁਰੇ ਨੇ, ਅਸੀਂ ਆਪਣੇ ਜੀਵਨ ਵਿੱਚ ਵੇਖ ਲਈਏ। ਕਈ ਤਾਂ ਐਸੇ ਵੀ ਮੈਂ ਸਰੀਰ ਦੇਖੇ ਕਿ ਇੰਨੇ ਉਹ ਇਸ ਪਾਸੇ ਵੱਲੋਂ ਅਣਜਾਣ। ਇੱਕ ਬੀਬੀ ਆਈ, ਕਹਿਣ ਲੱਗੀ ਕੋਈ ਸ਼ਬਦ ਦੱਸ ਦਿਓ। ਮੈਂ ਕਿਹਾ ਜੀ ਪਹਿਲਾਂ ਕਿੱਥੇ ਜਾਂਦੇ ਹੋ? ਕਹਿੰਦੇ ਇੱਕ ਸੰਤਾਂ ਦੇ ਡੇਰੇ ਤੇ ਜਾਂਦੇ ਆ ਪੰਦਰਾਂ ਸਾਲ ਤੋਂ। ਫਿਰ ਉੱਥੇ ਕੀ ਕੀਤਾ? ਕਹਿੰਦੇ ਕੁਝ ਨਹੀਂ, ਮੱਸਿਆ ਦਾ ਦੀਵਾਨ ਸੀ, ਸੁਣਿਆ। ਹੋਰ ਚਲੋ ਇਹ ਚੰਗੀ ਗੱਲ ਹੈ, ਪਰ ਸ਼ਬਦ ਦੱਸ ਦਿਓ। ਸ਼ਬਦ ਦੀ ਕੀ ਲੋੜ ਪੈ ਗਈ? ਕਹਿੰਦੇ ਮਨ ਨਹੀਂ ਟਿਕਿਆ, ਮਨ ਸ਼ਾਂਤ ਨਹੀਂ ਹੋਇਆ, ਖਾਲੀਪਣਾ ਹੈ, ਭਟਕਣਾ ਨਹੀਂ ਮਿਟੀ। ਤੇ ਮੈਂ ਉਹਨਾਂ ਨੂੰ ਪੁੱਛਿਆ ਅੰਮ੍ਰਿਤ ਛਕਿਆ? ਕਹਿਣ ਲੱਗੇ ਹਾਂ ਛਕਿਆ ਅੰਮ੍ਰਿਤ। ਤੇ ਮੈਂ ਬੇਨਤੀ ਕੀਤੀ ਫਿਰ ਸ਼ਬਦ ਮੇਰੇ ਕੋਲੋਂ ਪੁੱਛਣ ਦੀ ਲੋੜ ਨਹੀਂ, ਜਿੱਥੋਂ ਤੁਸੀਂ ਅੰਮ੍ਰਿਤ ਛਕਿਆ ਉਹਨਾਂ ਸ਼ਬਦ ਨਹੀਂ ਦੱਸਿਆ? ਕਹਿੰਦੇ ਨਾ, ਕੋਈ ਸ਼ਬਦ ਨਹੀਂ ਦੱਸਿਆ। ਮੈਂ ਕਿਹਾ ਵੀ ਵੀ ਹੋ ਨਹੀਂ ਸਕਦਾ ਕਿ ਜਦੋਂ ਤੁਸੀਂ ਅੰਮ੍ਰਿਤ ਛਕਿਆ ਉਹਨਾਂ ਸ਼ਬਦ ਤੁਹਾਨੂੰ ਜ਼ਰੂਰ ਦੱਸਿਆ ਹੋਵੇਗਾ ਵੀ ਕੀ ਜਪਣਾ ਹੈ, ਕੀ ਕਰਨਾ ਹੈ। ਕਹਿੰਦੇ ਜੀ ਨਹੀਂ, ਕੁਝ ਨਹੀਂ ਦੱਸਿਆ। ਤਾਂ ਜਦੋਂ ਮੈਂ ਉਹਨਾਂ ਨੂੰ ਪੰਜਾਂ ਪਿਆਰਿਆਂ ਦੀ ਮਰਿਆਦਾ ਬਾਰੇ ਦੱਸਿਆ ਵੀ ਆਹ ਗੁਰਮੰਤਰ ਦੱਸਦੇ ਨੇ, ਆਹ ਮੂਲ ਮੰਤਰ ਕਹਿੰਦੇ ਪੜ੍ਹਾਇਆ ਨਹੀਂ ਸੀ, ਪਿੱਛੇ ਪੰਜ ਵਾਰੀ ਬੋਲੇ ਨੇ। ਕਹਿੰਦੇ ਇਹ ਤੇ ਬੋਲਿਆ ਸੀ, ਤੇ ਬੋਲਿਆ ਸੀ ਫਿਰ ਚੇਤੇ ਵਿੱਚ ਨਹੀਂ ਰਿਹਾ। ਕਹਿੰਦੇ ਖਿਆਲ ਹੀ ਨਹੀਂ ਕੀਤਾ ਵੀ ਇਹਨੂੰ ਜਪਣਾ ਵੀ ਹੁੰਦਾ ਹੈ। ਪੰਦਰਾਂ ਸਾਲ ਨਿਕਲ ਗਏ, ਪੰਦਰਾਂ ਸਾਲ ਦਾ ਅੰਮ੍ਰਿਤ ਛਕਿਆ ਹੈ, ਅਜੇ ਤੱਕ ਇਹ ਨਹੀਂ ਪਤਾ ਵੀ ਛਕਾਉਣ ਵੇਲੇ ਦੱਸਿਆ ਕੀ ਕਿਹਾ, ਜਪਣਾ ਕੀ ਹੈ, ਵਿਕਾਸ ਕਿੱਥੋਂ ਹੋਏਗਾ, ਅੱਗੇ ਕਿਵੇਂ ਵਧੇਗਾ। ਤਾਂ ਇਹ ਵੀ ਇੱਕ ਸਾਡੀ, ਇੱਕ ਤਾਂ ਕਹੀਏ ਵੀ ਆਪਾਂ ਇਸ ਪਾਸੇ ਸਾਡੇ ਵਿੱਚੋਂ ਹੁਣ ਆਉਂਦੇ ਹੀ ਘੱਟ ਨੇ ਲੋਕ, ਛਕਣ ਵਾਸਤੇ ਤਿਆਰ ਨਹੀਂ। ਤੇ ਜਿਹੜੇ ਅਸੀਂ ਆ ਗਏ ਉਹਨਾਂ ਵਿੱਚੋਂ ਅੱਸੀ ਫੀਸਦੀ ਛਕਣ ਦਾ ਪ੍ਰਯੋਜਨ ਕੋਈ ਨਹੀਂ ਹੁੰਦਾ ਵੀ ਛਕ ਕੇ ਕਰਨਾ ਕੀ ਹੈ, ਇਹਦਾ ਕੋਈ ਵਿੱਦਿਆ ਵੀ ਹੋਏਗੀ, ਇਹਦਾ ਕੋਈ ਕੰਮ ਵੀ ਹੈ।